ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਜਿਹੜੀ ਵਿਜ਼ਿਟ ਹੈਗੀ ਦੋਸਤੋ, ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਹੈ, ਚੋਹਲਾ ਸਾਹਿਬ ਤੋਂ ਦੋ ਜਿਹੜੀ ਦੋਸਤੋ ਦੂਰੀ ਹੈਗੀ ਆ ਤਕਰੀਬਨ ਦੋ ਡੇਢ ਦੋ ਕਿਲੋਮੀਟਰ ਦੀ ਜਿਹੜੀ ਦੂਰੀ ਹੈਗੀ ਆ। ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਹਾਨੂੰ ਪਿੰਡ ਘੜਕਾ ਕਰਨੀ ਪਵੇਗੀ। ਇਸ ਘਰੋਂ ਜਿਹੜੀਆਂ ਦੋਸਤੋ ਪਹਿਲਾਂ ਵੀ ਆਪਾਂ ਵੀਡੀਓ ਕਾਫੀ ਅਪਲੋਡ ਕੀਤੀਆਂ ਨੇ। ਵੀਰ ਅੰਮ੍ਰਿਤ ਦਾ ਜਿਹੜਾ ਕੰਮ ਹੈਗਾ ਪਸ਼ੂ ਵਪਾਰ ਦਾ ਕੰਮ ਆ। ਅੱਜ ਜਿਹੜੇ ਪਸ਼ੂ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ, ਚਾਰ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਵਹਿੜਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਨੇ ਤੇ ਇੱਕ ਵੱਛੀ ਹੋਵੇਗੀ। ਠੀਕ ਆ, ਖੀਰੀ ਵੱਛੀ ਹੋਵੇਗੀ। ਠੀਕ ਆ, ਤੇ ਪ੍ਰੋਪਰ ਗੱਲਬਾਤ ਆਪਾਂ ਵੀਰ ਅੰਮ੍ਰਿਤ ਦੇ ਨਾਲ ਕਰਕੇ ਉਹਨਾਂ ਤੋਂ ਪ੍ਰੋਪਰ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਸੋਲਾਂ ਮਾਰਚ ਨੂੰ ਆਪਾਂ ਜਿਹੜੀ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਿਓ, ਤਕਰੀਬਨ ਪੰਜ ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈਗਾ। ਠੀਕ ਆ, ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਉਹਦੀ ਚੁਆਈ ਆ ਇੱਕ ਟਾਈਮ ਦੀ, ਦੋ ਟਾਈਮ ਦੀ, ਘਰ ਵਿਜ਼ਿਟ ਕਰਕੇ ਜਿਹੜੀ ਆ ਜ਼ਰੂਰ ਕਰ ਲਿਓ। ਠੀਕ ਆ, ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਅੰਮ੍ਰਿਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰੇ, ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ।
ਅੰਮ੍ਰਿਤ ਵੀਰੇ, ਪਸ਼ੂ ਚਾਰ ਨੇ ਵਿਕਾਊ ਅੱਜ, ਤੇ ਕੀ ਹਿਸਾਬ ਕਿਤਾਬ ਵਾਲੇ ਪਸ਼ੂ ਸੂਏ ਸਵਾਏ ਕਿੰਨੇ ਆ?
ਹਾਂਜੀ ਹਾਂਜੀ। ਵੀਰ ਦੋ ਗਾਵਾਂ ਸੂਈਆਂ ਤੇ ਗਾਂ ਟੀਕਾ ਵੀ ਭਰਿਆ ਵੱਛੀ ਨੂੰ ਤੇ ਵੀ ਆਹੋ ਵੀਹ ਦਿਨ ਹੋ ਗਏ ਪੂਰੇ।
ਹਾਂਜੀ, ਠੀਕ ਹੈ, ਵੀਹ ਦਿਨ ਹੋ ਗਏ ਜੀ।
ਹਾਂਜੀ ਹਾਂਜੀ।
ਠੀਕ ਹੈ, ਪਹਿਲੇ ਨੰਬਰ ਆਪਾਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ।
ਵੀਰ ਅੰਮ੍ਰਿਤ, ਇਹਨੂੰ ਵੀਹ ਕੁ ਦਿਨ ਹੋ ਗਏ ਆ ਸੂਈ ਨੂੰ।
ਹਾਂਜੀ, ਦੋ ਮਹੀਨਿਆਂ ਸੂਆ ਲੱਗਾ ਵੱਛਾ ਮਗਰ।
ਠੀਕ ਆ, ਵੱਛਾ ਮਗਰ ਤੇ ਦੋ ਮਹੀਨੇ ਦਾ ਸੂਆ ਉੱਚਾ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਤੇ ਮੂੰਹੋਂ ਚਾਰ ਦੰਦ ਆ।
ਚੌਗੀ ਆ ਮੂੰਹ। ਹਾਂਜੀ।
ਠੀਕ ਆ, ਦੋ ਮਹੀਨੇ ਹੋ ਗਏ ਸੂਈ ਨੂੰ। ਹੁਣ ਪ੍ਰੈਜੈਂਟ ਹੁਣ ਮੌਕੇ ਦਾ ਕਿੰਨਾ ਦੁੱਧ ਰੈਡੀ ਜਿਹੜਾ ਚਵਾ ਦਾਂਗੇ?
ਵੀਰ ਜੀ ਅੱਠ ਕਿੱਲੋ ਪੱਕਾ।
ਅੱਠ ਕਿੱਲੋ ਆ। ਠੀਕ ਆ, ਅੱਠ ਕਿੱਲੋ ਦੀ
ਹਵਾਨੇ ਦੀ ਥੋੜ੍ਹੀ ਜਿਹੀ ਬੈਸਟ ਯਾਰ ਰੱਖਦੀ ਏਦਾਂ ਦੁੱਧ ਹੈਗਾ।
ਠੀਕ ਆ, ਫਿਕਸ ਜਿਹਾ ਆਰਡਰ ਆ ਤੇ ਮੂੰਹੋਂ ਚਾਰ ਦੰਦ ਆ ਨਾ, ਚੌਗੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਦੋ ਮਹੀਨੇ ਦੀ ਜਿਹੜੀ ਆ ਦੋਸਤੋ ਉੱਚਾ ਸੂਆ ਹੈਗਾ, ਦੋ ਮਹੀਨੇ ਦੀ ਸੂਈ ਆ। ਠੀਕ ਆ, ਸਮਾਂ ਜਿਹੜਾ ਦੋ ਮਹੀਨੇ ਹੋ ਗਿਆ ਸੂਈ ਨੂੰ ਤੇ ਤਕਰੀਬਨ ਹੁਣ ਅੱਠ ਲੀਟਰ ਜਿਹੜਾ ਮਿਲਕਿੰਗ ਬਿਲਕੁਲ ਇਸ ਦੇ ਥੱਲੇ ਜਿਹੜੀ ਹੈਗੀ ਆ, ਜਿਹੜੀ ਕਿਸੇ ਵੀਰ ਨੇ ਚੁਆਈ ਕਰ ਲੈਣੀ ਹੈ।
ਹਾਂਜੀ ਹਾਂਜੀ।
ਬੱਚਾ ਅੰਮ੍ਰਿਤ ਵੀਰ ਕਿਹੜਾ
ਆਹ ਵੱਛਾ ਡੱਬਾ।
ਆ? ਜਿਹੜਾ ਬੱਚਾ ਦੋਸਤੋ ਇਹ ਬੱਚਾ ਹੈਗਾ ਇਸ ਵੈੜ ਦੇ ਨੀਚੇ। ਠੀਕ ਆ, ਦੋ ਕੁ ਮਹੀਨੇ ਦਾ ਸੂਆ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੀ। ਅੱਠ ਕੁ ਲੀਟਰ ਜਿਹੜਾ ਦੁੱਧ ਰੈਡੀ ਆ ਹੁਣ ਜਿੰਨਾ ਵੀ ਥੱਲੇ ਬਿਲਕੁਲ। ਠੀਕ ਆ, ਤੇ ਬਾਕੀ ਅੰਮ੍ਰਿਤ ਭਾਈ ਚਵਾਈ ਸੁਬਾਹ ਵੀ ਜਿਵੇਂ ਹੁਣ ਪੰਜ ਵਜੇ ਦਾ ਸਮਾਂ, ਚਵਾਈ ਹੁਣ ਬਿਲਕੁਲ ਟਾਈਮ ਹੋ ਗਿਆ ਹੋਊਗਾ ਕਰਨ ਦਾ।
ਵੀਰ ਆਪਾਂ ਛੇ ਤੋਂ ਛੇ ਕਰੀਦਾ, ਸਾਢੇ ਛੇ ਵੀ ਹੋ ਜਾਂਦੇ, ਕਿਉਂਕਿ ਸ਼ਾਮ ਨੂੰ ਸਾਡੇ ਮੱਖੀ ਖਿੜਦੀ ਬੈਗ ਦਾ ਕਰਕੇ, ਉਹਦਾ ਕਰਕੇ ਲੇਟ ਕਰੀਦੀ।
ਜੀ। ਠੀਕ ਹੈ ਵੀਰੇ,
ਹਾਂਜੀ ਹਾਂਜੀ, ਛੇ ਤੋਂ ਛੇ ਕਰੀਦੀ ਆ।
ਠੀਕ ਆ, ਮਤਲਬ ਕੋਈ ਵੀ ਆਵੇ ਚਵਾਈ ਆਪਦੀ ਬੜੀ ਆਰਾਮ ਨਾਲ ਕਰ ਸਕਦਾ ਜੀ।
ਹਾਂਜੀ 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 ਹਾਂਜੀ।
ਅੱਠ ਲੀਟਰ ਦੀ ਜੀ।
ਹਾਂਜੀ ਹਾਂਜੀ।
ਠੀਕ ਆ, ਆ ਕਰੋ ਚੈੱਕ ਜੀ,
ਵੱਛੀ ਡਰਦੀ ਥੋੜ੍ਹੀ, ਘਰੋਂ ਨਹੀਂ ਹੈਗਾ।
ਕੋਈ ਗੱਲ ਨਹੀਂ। ਠੀਕ ਆ, ਤੇ ਬਿਲਕੁਲ ਕੰਪੈਕਟ ਜਿਹਾ ਆਰਡਰ ਆ। ਠੀਕ ਆ, ਫਿਕਸ ਜਿਹਾ ਆਰਡਰ ਹੈਗਾ।
ਹਾਂਜੀ ਹਾਂਜੀ।
ਵੈੜ ਜਿਹੜੀ ਆ ਦੋਸਤੋ ਪਹਿਲਣ ਦੰਦਾਂ ਦੇ ਵਿੱਚ ਹਜੇ ਚੌਕੀ ਆ ਮੂੰਹੋਂ। ਠੀਕ ਆ, ਤੇ ਬਿਲਕੁਲ ਖੋਲ ਕੇ ਵੀਰ ਅੰਮ੍ਰਿਤ ਤੋੜ ਕੇ ਦਿਖਾਈਏ।
ਪਿਓਰ ਚਾਰ ਦੰਦ ਆ, ਆਪਦੀ ਤਸੱਲੀ ਕਰੇ ਆ ਗਈ।
ਭਾਅ ਪੜਤਾ ਵੀ ਅੰਮ੍ਰਿਤ ਭਾਈ ਬਿਲਕੁਲ ਜਾਇਜ਼ ਹੀ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਮੁੱਲ ਰੱਖਿਆ ਹੋਇਆ ਇਹਦਾ?
ਇਹਦਾ ਮੁੱਲ ਵੀਰ ਜੀ ਪੰਜੀ ਹਜ਼ਾਰ ਤੇ ਹਜ਼ਾਰ ਦੀ ਦੇਣੀ ਆ।
ਹਾਂ ਨਾ ਜਿਹੜੀ ਹੈ।
ਹਾਂਜੀ, ਛੋਟ ਕਰ ਦਾਂਗੇ।
ਠੀਕ ਹੈ, ਠੀਕ ਆ। ਪੰਜੀ ਹਜ਼ਾਰ ਜਿਹੜਾ ਦੋਸਤੋ ਡਿਮਾਂਡ ਆ ਤੇ ਤੇਈ ਹਜ਼ਾਰ ਦੀ ਵੀਰਾਂ ਦਾ ਵੀ ਜਿਹੜੀ ਲੈ ਦੇ ਕਰ ਦਾਂਗੇ ਤੇ ਉਹਦੇ ਵਿੱਚੋਂ ਵੀ ਜਿਹੜੀ ਛੋਟ ਹੋ ਜਾਏਗੀ। ਠੀਕ ਹੈ, ਚਲੋ ਜੀ। ਥਣ ਥੁਣ ਜਿਹੜਾ ਪ੍ਰੋਪਰ ਵੀਰ ਜੀ ਪਸਮਾ ਤੋਂ ਬਾਅਦ ਪੂਰਾ ਨਿਕਲ ਆਉਂਦਾ ਥਣ ਹੋਰ ਵੀ?
ਹਾਂਜੀ ਹਾਂਜੀ ਹਾਂਜੀ, ਹੱਥ ਦੀ ਚਵਾਈ ਵਾਲਾ।
ਠੀਕ ਆ, ਬਿਲਕੁਲ ਮੁੱਠੀ ਦੇ ਵਿੱਚ ਆਉਣ ਵਾਲਾ ਥਣ ਹੈਗਾ, ਤਾਂ ਮੁੱਠੀ ਵਾਲਾ ਬਿਲਕੁਲ ਥਣ ਹੈਗਾ ਦੋਸਤੋ। ਪਸਮਾ ਤੋਂ ਬਾਅਦ ਥਣ ਲੰਮਾ ਬੈਠ ਕਰ ਜਾਂਦੀ ਆ ਤੇ ਠੀਕ ਆ।
ਹਾਂਜੀ ਹਾਂਜੀ
ਤੇ ਭਾਅ ਪੜਤਾ ਵੀ ਜਿਹੜਾ ਤੇਈ ਹਜ਼ਾਰ ਰੁਪਈਆ, ਉਹਦੇ 'ਚ ਵੀ ਛੋਟ ਹੋ ਜਾਊਗੀ।
ਹਾਂਜੀ ਹਾਂਜੀ, ਆਪ ਜੀ ਇੱਥੇ ਆਓ, ਦੋ ਟਾਈਮ ਤਸੱਲੀ ਕਰੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਅੰਮ੍ਰਿਤ, ਅਗਲੇ ਬੰਨੇ ਜਿਹੜੀ ਇਹ ਵਹਿੜ ਆ ਗਈ ਆ,
ਇਹ ਪਿਓਰ ਚਾਰ ਦੰਦ ਪਹਿਲਣ ਇਹ ਵੀ।
ਇਹ ਵੀ ਚਾਰ ਦੰਦ ਆ,
ਹਾਂਜੀ ਹਾਂਜੀ, ਇਹ ਵੀਹ ਕਿਲੋ ਵਾਲੀ ਵੱਛੀ ਆ ਵੀਰ ਜੀ, ਹਜੇ ਕੱਚੀ ਆ, ਦਸ ਦਸ ਦਿਨ ਉੱਦਾਂ ਰਹਿੰਦੇ, ਦਸ ਦਿਨ ਵੱਛੀ ਉੱਦਾਂ ਲੈ ਜੂ ਮੀਆਂ।
ਹਜੇ ਵੀਹ ਦਿਨ ਜਿਹੜਾ ਦੋਸਤੋ ਸਮਾਂ ਕੱਚੀ ਆ। ਠੀਕ ਆ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਆਇਓ। ਵੀਹ ਕੁ ਦਿਨ ਸਮਾਂ ਲੈ ਜਾਊਗੀ। ਵੱਛੀ ਚੌਕੀ ਆ, ਪਲੂਣ ਵੱਛੀ, ਪਹਿਲਾ ਸੂਆ ਵੱਛੀ ਸੂਣੀ ਆ। ਠੀਕ ਆ, ਲਹੂ ਪਿੱਤ ਬਾਅਦ ਜਿਹੜੀ ਲਹੂ ਪਿੱਤ ਦੇ ਵਿੱਚ ਜਿਹੜੀ ਦੋਸਤੋ ਇਹ ਵੱਛੀ ਆ, ਤਕਰੀਬਨ ਵੀਹ ਕੁ ਦਿਨ ਦਾ ਵੀਰ ਸਮਾਂ ਦਾ ਵੀ ਹਵਾਨਾ ਜਿਹੜਾ ਲੇਵਟੀ ਆ ਬਿਲਕੁਲ ਬਣਾ ਥਣਾ ਕੇ ਫੇਰ ਬੈਠ ਨੇ ਸੂਣਾ।
ਲਹੂ ਲਹੂ ਵਾਲੀ ਬਹੁਤ ਜ਼ਿਆਦਾ।
ਸਮਾਂ ਜਿੱਦਾਂ ਦੋਸਤੋ ਜਿੱਥੋਂ ਪਸ਼ੂ ਲਿਆ ਹੁੰਦਾ ਨਾਰਮਲੀ ਵੀਰ ਦੱਸ ਵੀ ਦਿੰਦੇ ਆ ਵੀ ਇੰਨਾ ਕੁ ਜਿਹੜਾ ਸਮਾਂ ਲੈ ਜਾਊਗੀ। ਹਜੇ ਤਕਰੀਬਨ ਲਾਏ ਜਸਟ ਹਜੇ ਪਈ ਨਹੀਂ, ਆਪਾਂ ਕਹੀਏ ਵੀ ਲਾਏ ਹਜੇ ਪਈ ਨਹੀਂ ਗੀ। ਵੀਹ ਕੁ ਦਿਨ ਦਾ ਸਮਾਂ ਹਜੇ ਬਾਕੀ ਆ। ਆਪਾਂ ਖੋਲ੍ਹ ਕੇ ਤੁਹਾਨੂੰ ਚੰਗੀ ਤਰ੍ਹਾਂ ਤੋਰ ਕੇ ਦਿਖਾਉਂਦੇ ਆ। ਨਿੱਗਰ ਵਹਿੜ ਆ, ਠੀਕ ਆ, ਭਾਰੇ ਸਰੀਰ ਦੀ ਆ ਵੱਛੀ, ਬਿਲਕੁਲ ਜਿਹੜੀ ਦੋਸਤੋ ਨਵੀਂ ਵੱਛੀ ਆ, ਅੱਗੇ ਪਹਿਲਣ ਨੇ ਸੂਣਾ ਹੈਗਾ। ਤੇ ਬਾਕੀ ਢਿੱਲਾ ਢੁੱਲਾ ਬਹੁਤ ਹੈਗੀਆਂ ਨੇ ਬਿਲ, ਆਹ ਵੇਖੋ ਧਿਆਨ ਦੇ ਨਾਲ, ਢਿੱਲਾ ਢੁੱਲਾ ਬਹੁਤ ਨੇ। ਥਣ ਥੁਣ ਵੀ ਜਿਹੜਾ ਬਿਲਕੁਲ ਚੰਗਾ ਸੋਹਣਾ ਮੁੱਠੀ ਦਾ ਥਣ ਹੈ। ਖਿਲਾਰੋ ਜੀ। ਇਹ ਸਾਹੀਵਾਲ ਰੰਗ ਦੇ ਵਿੱਚ ਆ ਗਈ ਜੀ, ਕ੍ਰੋਸ ਰੰਗ ਚ ਨਾ, ਸਾਹੀਵਾਲ ਤੇ ਐਚ ਐਫ ਦਾ।
ਹਾਂਜੀ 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 ਹਾਂਜੀ।
ਹੂੰ ਹਾਂਜੀ, ਲੈ ਜਾਈਏ ਜੀ।
ਉਹ ਠੰਡੀ, ਉਹ ਡਰਦੀ।
ਠੀਕ ਆ, ਵੈੜ ਜਿਹੜੀ ਆ ਦੋਸਤੋ ਨਿੱਗਰ ਆ, ਨਵੀਂ ਵੈੜ ਆ, ਪਹਿਲਾਂ ਨੇ ਸੂਣਾ, ਚਾਰ ਦੰਦ ਆ ਪ੍ਰੋਪਰ, ਵੀਹ ਦਿਨ ਸਮਾਂ ਲੈ ਜਾਊਗੀ। ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ। ਤੇ ਅੰਮ੍ਰਿਤ ਭਾਈ ਕੀ ਅੱਜ ਕੀ ਲੈਣ ਦੇਣ ਕਰਦੇ ਪੈਂਦਾ?
ਵੀਰ ਜੀ, ਵੱਛੀ ਦੇ ਦਸ ਦਿਨ ਉੱਦਾਂ ਰਹਿੰਦੇ ਆ, ਵੱਧ ਮਤਲਬ ਹਫ਼ਤਾ ਵੀ ਖੜ ਸਕਦੀ ਹੈ, ਮਤਲਬ ਤੇ ਕੱਢ ਵੀ ਸਕਦੇ, ਤੁਹਾਨੂੰ ਪਤਾ ਲਹੂ ਵਾਲੀ ਵੱਛੀ ਹੈ।
ਹਾਂਜੀ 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 ਬਿਲਕੁਲ।
ਹਾਂਜੀ, ਤੇ ਇਹਦਾ ਲੈ ਦੇ ਸੱਠ ਹਜ਼ਾਰ ਰੁਪਈਆ।
ਤੇ ਸੱਠ ਹਜ਼ਾਰ ਜ਼ਿਆਦਾ ਕਿ ਬਸ ਜਾਇਜ਼ ਹੀ ਹੈ?
ਹਾਂ। ਨਹੀਂ ਬਾਬਾ ਜੀ, ਜਾਇਜ਼ ਹੀ ਆ, ਤੁਹਾਨੂੰ ਪਤਾ ਵੱਡੀ ਵੱਛੀ ਆ, ਜੇ ਤਿਆਰ ਹੋ ਗਈ ਸੱਤਰ ਦੀ ਆ।
ਹੂੰ ਠੀਕ ਆ।
ਆ ਚੱਕਰ। ਹਾਂਜੀ
ਵੀਰਾਂ ਦਾ ਵੀ ਜਿਹੜੀ ਅੱਜ ਦੇ ਸਮੇਂ ਦੀ ਜਿਹੜੀ ਆ ਦੋਸਤੋ ਡਿਮਾਂਡ ਆ, ਠੀਕ ਆ, ਸੱਠ ਹਜ਼ਾਰ ਆ, ਤੇ ਸੱਠ ਹਜ਼ਾਰ ਦੇ ਵਿੱਚੋਂ ਜੋ ਬਣਦਾ ਮਾਣ ਤਾਣ ਦੋਸਤੋ ਜ਼ਰੂਰ ਕੀਤਾ ਜਾਊਗਾ।
ਹਾਂਜੀ ਹਾਂਜੀ। ਉਹ ਕਰਾਂਗੇ ਜ਼ਰੂਰ ਆਏ ਫੇਰ।
ਬਾਕੀ
ਵੱਛੀ ਦੇ ਵਾਲੇ ਲੇਵੇ ਲੂਵੇ ਵਾਲੀਆਂ ਕਮਾਲਾਂ ਕਰਨੀਆਂ।
ਹਾਂ
ਵੀਹ ਕਿਲੋ ਦੁੱਧ ਚੋਣਾ ਨਾਰਮਲ ਹੀ।
ਠੀਕ ਹੈ,
ਹਾਂਜੀ ਹਾਂਜੀ। ਪਿਓਰ ਚਾਰ ਦੰਦ ਹੋਊ, ਇੱਥੇ ਆ ਕੇ ਤਸੱਲੀ ਕਰੇ।
ਠੀਕ ਆ, ਤੇ ਸੱਠ ਹਜ਼ਾਰ ਦੇ ਵਿੱਚੋਂ ਮਾਣ ਤਾਣ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਰਾ, ਠੀਕ ਆ। ਬਾਕੀ ਅਮਰਤ ਭਾਈ, ਕਈ ਵੀਰ ਕਹਿ ਦਿੰਦੇ ਆ ਵੀ ਵੀਡੀਓ ਵਾਲਾ ਵੀਰ ਆ ਰਾਜ ਸੰਧੂ, ਇਹ ਇਹ ਆਪ ਜਾਣ ਬੁੱਝ ਕੇ ਨਾ ਰੇਟ ਤੇਜ਼ ਕਰਾ ਦਿੰਦਾ, ਕੋਈ ਐਵੇਂ ਦੀ ਗੱਲ ਹੈਗੀ ਯਾਰ ਕਿਸੇ ਦਾ?
ਨਹੀਂ ਨਹੀਂ ਵੀਰ ਜੀ, ਕਿਉਂਕਿ ਚੀਜ਼ ਦਾ ਮੁੱਲ ਤਾਂ ਵੀਰ ਜੀ ਤੁਹਾਨੂੰ ਪਤਾ ਪਾਉਣਾ ਪੈਂਦਾ, ਅਗਲੇ ਦੇ ਘਰੇ ਜਾ ਕੇ ਥੋੜ੍ਹੇ ਪੈਸੇ ਲਾਈਏ ਤੇ ਅਗਲਾ ਆਂਦਾ ਇਹ ਸਾਂਭਣ ਦਾ ਮੁੱਲ ਵੀ ਨਹੀਂ ਮੁੜਦਾ ਆਪਣਾ।
ਬਿਲਕੁਲ ਜੀ। ਬਾਕੀ ਮੇਰਾ ਮਨ ਥੋੜ੍ਹਾ ਕਰਦਾ ਜੀ, ਬਾਕੀ ਤੁਹਾਡੀ ਖਰੀਦ ਪਤਾ ਨਹੀਂ ਕਿੰਨੀ ਆ, ਹਰ ਇੱਕ ਦਾ ਪਰਦਾ ਹੈ ਜੀ।
ਸਹੀ ਹੈ। ਹਾਂਜੀ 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 ਹਾਂਜੀ।
ਕਈ ਵੀਰ ਦੱਸ ਦਿੰਦੇ ਵੀ ਇੰਨੇ ਦੀ ਚੀਜ਼ ਖਰੀਦੀ ਆ, ਹੁਣ ਮੈਂ ਹਰ ਇੱਕ ਨੂੰ ਇਹ ਨਹੀਂ ਪੁੱਛ ਸਕਦਾ ਵੀ ਕਿੰਨੇ ਦੀ ਖਰੀਦੀ, ਕਿੰਨੇ ਦੀ ਵੇਚਣੀ ਆ।
ਸਹੀ ਹੈ। ਹਾਂਜੀ ਹਾਂਜੀ
ਠੀਕ ਹੈ, ਬਾਕੀ ਡਿਮਾਂਡ ਕਰਨੀ ਤੁਹਾਡਾ ਫਰਜ਼ ਬਣਦਾ, ਅੱਗੇ ਪੈਸੇ ਲਾਉਣੇ ਕਿੰਨੇ ਲਾਉਣੇ ਪਸ਼ੂ ਨੂੰ ਵੇਖ ਕੇ ਆਪਦੀ ਸਮਝ ਦੇ ਹਿਸਾਬ ਨਾਲ ਅਗਲੇ ਦਾ ਵੀ ਫਰਜ਼ ਬਣਦਾ।
ਹਾਂਜੀ ਹਾਂਜੀ
ਉਹ ਜਿੰਨੇ ਮਰਜ਼ੀ ਲਾਵੇ, ਆਪਾਂ ਨੂੰ ਗੁੱਸਾ ਗਿਲਾ ਨਹੀਂ ਗਾ ਵੀ ਪਸ਼ੂ ਇਹਨੂੰ ਇੱਥੇ ਆ ਕੇ ਵੇਖ ਲਵੇ ਇੱਕ ਵਾਰੀ, ਜੇ ਉਹਦੇ ਫਿੱਟ ਪੈਂਦਾ, ਜਿਹਨੇ ਤੁਹਾਨੂੰ ਲੱਗਦਾ ਜੇ ਸਾਈ ਵਧਾਈ ਕਰਨੀ ਚਾਹੁੰਦਾ ਆਪਦਾ ਕਰ ਲੈ, ਜੇ ਫਿੱਟ ਪੈਂਦਾ ਤੇ।
ਹਾਂਜੀ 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 ਹਾਂਜੀ।
ਜੇ ਪਸ਼ੂ ਪਹੁੰਚ ਤੋਂ ਦੂਰ ਲੱਗਦਾ ਫਿਰ ਲੋੜ ਕੀ ਹੈ ਜੀ?
ਸਹੀ ਹੈ।
ਠੀਕ ਆ, ਕਿਸੇ ਵੀਰ ਦੀ ਹੋ ਸਕਦਾ ਵੰਡ 'ਚ ਆ ਜੇ, ਬਹੁਤੇ ਵੀਰਾਂ ਦੀ ਵੰਡ 'ਚ ਆ ਜੇ, ਜਿਹਨੂੰ ਸਮਝ ਆ ਜੇ ਚੀਜ਼ ਦੀ।
ਜਿਹਨੂੰ ਵੀਰ ਜੀ ਪਰਖੋ ਉਹਨੇ ਲੈਣਾ ਡੰਗਰ, ਤੁਹਾਨੂੰ ਪਤਾ।
ਬਿਲਕੁਲ ਜੀ।
ਹਾਂਜੀ
ਤੇ ਸੱਠ ਹਜ਼ਾਰ ਰੁਪਏ ਜਿਹੜਾ ਦੋਸਤੋ ਇਸ ਵੈੜ ਦਾ ਮੁੱਲ ਆ, ਠੀਕ ਆ। ਅਗਲੇ ਬੰਨੇ ਜਿਹੜੀ ਆ ਜਰਸੀ ਜਾਤ ਵਿੱਚ ਆਪਾਂ ਤੁਹਾਨੂੰ ਜਿਹੜੀ ਆ ਵੈੜ ਦਿਖਾ ਰਹੇ ਆ, ਠੀਕ ਆ ਜੀ। ਇਹ ਤਾਜ਼ੀ ਸੂਈ ਨਾ ਬਾਈ?
ਵੀਰ ਜੀ, ਮੈਲਾ ਮਾਰਦੀ ਆ ਵੇਖੋ।
ਠੀਕ ਆ, ਮੈਲਾ ਮਾਰਦੀ ਪਈ ਆ, ਬੇਸ਼ੱਕ ਤੁਸੀਂ ਜਿਹੜਾ ਸੂਹ ਤੇ ਵੇਖ ਸਕਦੇ ਹੋ, ਠੀਕ ਆ ਜੀ। ਕੁਝ ਕੁ ਜਿਹੜੇ ਸਪੋਰਟ ਹੈਗੇ ਉਹ ਵੀ ਲੱਗੇ ਆ, ਮੈਲਿਓਂ ਤੁਰੀ ਆ, ਜਰਸੀ ਜਾਤ ਵਿੱਚ ਆ, ਸ਼ੇਰਾਂ ਦਾ ਮੂੰਹ ਛਿੱਕੀ।
ਛੇ ਦੰਦ ਆਏ,
ਪਹਿਲਾਂ ਸੂਈ ਆ ਦੂਜੇ ਜੀ?
ਦੂਜੇ ਸੂਏ ਹੋਊ।
ਦੂਜੇ ਹੈ ਨਾ ਜੀ, ਦੂਜੇ।
ਹਾਂਜੀ ਹਾਂਜੀ। ਥਣ ਮੱਝਾਂ ਵਾਲਾ ਚਵਾ ਚੂ ਸਰਦਾਰ ਦੀ ਮੋਟਰ ਹੀ ਆ।
ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ, ਆਹ ਥਣ ਲੇਵਾ ਜੀ। ਸਮਾਂ ਜਿਹੜਾ ਇੱਕ ਵਾਰੀ ਫੇਰ ਕਨਫਰਮ ਕਰ ਲਓ ਜੀ, ਪੰਜ ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈਗਾ, ਬੇਸ਼ੱਕ ਜਿਹੜਾ ਹੁਣ ਆਪਾਂ ਵੀਡੀਓ ਬਣਾਉਣ ਦਾ ਸਮਾਂ ਜਿਹੜਾ ਤੁਹਾਨੂੰ ਦੱਸ ਰਹੇ ਹਾਂ, ਠੀਕ ਹੈ। ਤੇ ਆਹ ਥਣ ਲੇਵਾ ਜੀ, ਆਹ ਕਰੋ ਚੈੱਕ, ਠੀਕ ਆ। ਤੇ ਮਗਰ ਬੱਚਾ ਵੀਰ ਕੀ?
ਵੱਛੀ ਆ ਜੀ, ਪਿਓਰ ਜਰਸੀ ਇੱਕ।
ਮਗਰ ਵੱਛੀ ਆ। ਆਹ ਫੇਸ ਕੁਆਲਿਟੀ ਦੇਖ ਲਓ ਜੀ, ਆਹ ਕਰੋ ਚੈੱਕ, ਆਹ ਫੇਸ ਕੁਆਲਿਟੀ ਆ ਵੈੜ ਦੀ, ਠੀਕ ਆ। ਤੇ ਮਗਰ ਬੱਚਾ ਜਿਹੜਾ ਮੈਂ ਤੁਹਾਨੂੰ ਵੱਛੀ ਦਿਖਾ ਦਿੰਦਾ, ਉਸ ਤੋਂ ਬਾਅਦ ਆਪਾਂ ਖੋਲ੍ਹ ਕੇ ਤੋਰ ਕੇ ਦਿਖਾਵਾਂਗੇ। ਵੱਛੀ ਸੋਹਣੀ ਪਾਤੀ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨਸਲ ਵੱਛੀ ਦੀ।
ਹੂੰ ਠੀਕ ਆ, ਇੱਕੋ ਰੰਗ ਦੇ ਵਿੱਚ ਵੱਛੀ ਹੈ ਦੋਸਤੋ, ਆਪ ਗ੍ਰੇ ਕਲਰ ਦੇ ਵਿੱਚ ਵੱਛੀ ਜਿਹੜੀ ਹੈ ਬਰਾਊਨ ਦੇ ਕਲਰ, ਬਰਾਊਨ ਕਲਰ ਜਿਹੜਾ ਰੀਅਲ ਕਲਰ ਹੈਗਾ ਜਰਸੀ ਜਾਤ ਦਾ ਹੈ, ਉਸ ਦੇ ਵਿੱਚ ਵੱਛੀ ਹੈ ਮਗਰ।
ਤੇ ਬਾਈ ਅੰਮ੍ਰਿਤ, ਕਿੰਨਾ ਵੀਰੇ ਦੁੱਧ, ਦਿਨ ਪਹਿਲਾਂ ਦੱਸ ਦਿਓ ਕਿੰਨੇ ਕੁ ਦਿਨ ਦੱਸਿਆ ਸੂਈ ਨੂੰ?
ਵੀਰ ਜੀ ਇਹਨੂੰ ਬਾਰਾਂ ਤੇਰਾਂ ਦਿਨ ਤੇ ਪੰਦਰਾਂ ਦੇ ਲਾ ਕੇ ਉਹ ਮੈਲਾ, ਤੁਹਾਨੂੰ ਪਤਾ ਪੰਦਰਾਂ ਦਿਨਾਂ ਡੰਗਰ ਮਾਰਦਾ ਹੈ।
ਠੀਕ ਆ, ਹੁਣ ਬਾਰਾਂ ਤੋਂ ਪੰਦਰਾਂ ਕੁ ਦਿਨ ਤੇ ਚੱਲਣ ਡਈ ਆ।
ਹਾਂਜੀ ਹਾਂਜੀ। ਹਾਂ, ਵਿੱਚ ਵਿੱਚ ਹੋਊਗਾ ਬਾਹਰ ਨਹੀਂ।
ਤੇ ਦੁੱਧ ਹਾਜ਼ਰ ਕਿੰਨਾ ਜਿਹੜਾ ਚਵਾਵਾਂਗੇ?
ਵੀਰ ਜੀ ਹਾਜ਼ਰ ਦੁੱਧ ਠੰਡਾ ਕੀਤਾ ਸਾਢੇ ਬਾਰਾਂ ਕਰਦੇ, ਤੇਰਾਂ ਕਰਦੇ, ਇੰਨਾ ਹੋਊਗਾ।
ਸਾਢੇ ਬਾਰਾਂ ਤੇਰਾਂ।
ਹਾਂ, ਇੰਨਾ ਰਹਿੰਦਾ, ਕਿਤੇ ਵੱਧ ਵੀ ਜਾਂਦੀ ਕਿ ਅੱਧਾ ਕਿਲੋ ਕਿਤੇ ਘੱਟ ਵੀ ਜਾਂਦਾ ਹੈ।
ਠੀਕ ਆ। ਅੱਛਾ, ਲੈ ਦੇ ਵੀਰੇ ਕੀ ਕਰਦੇ ਵੀ ਜਿੰਨੇ ਕੁ ਦੀ ਆਪਾਂ ਦੇ ਦੇਣੀ ਆ?
ਅਠੱਤੀ ਹਜ਼ਾਰ ਦੀ ਵੀਰ ਜੀ।
ਅਠੱਤੀ ਹਜ਼ਾਰ ਦੀ।
ਹਾਂਜੀ।
ਗੁੰਜਾਇਸ਼ ਖੁੱਲ੍ਹੀ ਹੈ ਕਿ ਥੋੜ੍ਹੀ ਜਿਹੀ ਤੰਗ ਜੀ ਆ?
ਨਹੀਂ, ਕੋਈ ਨਹੀਂ, ਆਏ ਕਿਸੇ ਦਾ ਮਾਨਦਾਨ ਕਰਾਂਗੇ।
ਹਾਂ, ਮਾਣ ਤਾਣ ਜ਼ਰੂਰ ਕਰਨਾ ਨਾ।
ਹਾਂਜੀ ਹਾਂਜੀ, ਫੋਨ ਲਾਵੇ ਕੋਈ ਵੀਰ।
ਬਿਲਕੁਲ।
ਵੱਛੀ ਉਹ ਵੀ ਠੰਡੀ ਧੀਰੀ ਹੈ,
ਠੀਕ ਆ। ਵੱਛੀ ਜਿਹੜੀ ਆ ਦੋਸਤੋ, ਬੇਸ਼ੱਕ ਤੁਸੀਂ ਵੇਖੋ ਮੂੰਹ ਜਿਹੜੀ ਆ ਦੰਦੋਂ ਆ ਛੇ ਦੰਦ ਆ, ਠੀਕ ਆ,
ਪਿਓਰ ਛੇ ਦੰਦ,
ਛੇ ਦੰਦ ਆ। ਤੇ ਮਗਰ ਜਿਹੜੀ ਫੀਮੇਲ ਕਾਫ ਆ ਵੈੜ ਦੇ, ਠੀਕ ਆ, ਠੰਡੀ ਧੀਰੀ। ਨਾਰਮਲੀ ਜੇਕਰ ਆਪਾਂ ਗੱਲ ਕਰੀਏ ਜਰਸੀ ਜਾਤ ਨੂੰ ਲੈ ਕੇ, ਜਰਸੀ ਬਰੀਡ ਨੂੰ ਲੈ ਕੇ, ਤੇ ਠੰਡੇ ਧੀਰੇ ਪਸ਼ੂ ਹੁੰਦੇ ਆ। ਤੇ ਚਵਾਈ ਵੀ ਵੀਰ ਤੋਂ ਪੁੱਛਾਂਗੇ ਆਪਾਂ, ਪ੍ਰੋਪਰ ਜਿਹੜਾ ਹਵਾਨਾ ਲੇਵਾ ਇਹ ਤੁਸੀਂ ਵੇਖ ਕੇ ਚੈੱਕ ਕਰੋ। ਹਾਂਜੀ, ਮਾੜਾ ਤੋਰ ਲਿਓ ਜੀ। ਠੀਕ ਆ, ਓਕੇ ਜੀ। ਠੀਕ ਆ। ਹਵਾਨਾ ਜਿਹੜਾ ਦੋਸਤੋ ਬੇਸ਼ੱਕ ਤੁਸੀਂ ਵੇਖ ਲਓ, ਚੰਗਾ ਸੋਹਣਾ ਹਵਾਨਾ, ਨਿੱਗਰ ਆ, ਠੀਕ ਆ, ਸ਼ਰੀਫੀ ਸ਼ਰੂਫੀ ਪੂਰੀ ਆ, ਠੰਡੀ ਧੀਰੀ ਆ।
ਬਹੁਤ ਠੰਡੀ ਧੀਰੀ ਵੀ ਉਹਦਾ।
ਆ ਕਰੋ ਚੈੱਕ, ਥਣ ਵੀ ਬਿਲਕੁਲ ਮੁੱਠੀ ਵਾਲਾ। ਤੇ ਅੱਛਾ ਵੀਰ, ਫਾਈਨਲ ਹੋ ਗਿਆ ਵੀ ਅਠੱਤੀ ਹਜ਼ਾਰ ਦੀ ਦੱਸਤਾ, ਉਹਦੇ 'ਚ ਮਾਨਤਾਨ ਹੈ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਅਠੱਤੀ ਹਜ਼ਾਰ ਦੇ ਵਿੱਚ ਜਿਹੜਾ ਦੋਸਤੋ ਲੈ ਦੇ ਹੋ ਜਾਊਗਾ, ਵਿੱਚੋਂ ਮਾਨਤਾਨ ਹੈਗਾ, ਮਗਰ ਵੱਛੀ ਆ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਵੈੜ ਤੁਹਾਨੂੰ ਦਿਖਾਉਣੀ ਹੈ ਦੋਸਤੋ, ਇਹ ਖੀਰੀ ਆ, ਖੀਰੀ ਹੈ ਨਾ, ਵੱਛੀ ਆ।
ਹਾਂਜੀ ਹਾਂਜੀ, ਪਿਓਰ ਖੀਰੀ। ਹਾਂਜੀ।
ਸਵਾ ਕੁ ਸਾਲ ਕਿੰਨੀ ਕੁ ਉਮਰ ਦੀ?
ਇੰਨੀ ਕੁ ਹੋਣੀ ਵੀਰ ਜੀ ਖੀਰੀ।
ਸਾਲ ਸਵਾ ਕੁ ਸਾਲ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਐਰ ਸ਼ਹਿਰ ਚ ਆ ਗਈ।
ਜਿਹੜੀ ਇਹ ਵੀ ਦੋਸਤੋ ਵਿਕਾਊ ਆ ਵੱਛੀ, ਖੀਰੀ ਆ, ਤਕਰੀਬਨ ਸਾਲ ਸਵਾ ਕੁ ਸਾਲ ਦੀ ਜਿਹੜੀ ਏਜ ਆ, ਠੀਕ ਆ।
ਝੋਲੀ ਝੂਲੀ ਬਹੁਤ ਜ਼ਿਆਦੀ ਹੈ।
ਝੋਲੀ ਝੋਲੀ ਤੁਸੀਂ ਵੇਖੋ ਅੱਜ ਤੋਂ ਹੀ, ਠੀਕ ਆ। ਵੱਛੀ ਪਿਓਰ ਜਾਤ ਵਿੱਚ ਆ। ਵੀਰਾਂ ਦਾ ਵੀ ਜਿਹੜਾ ਪੱਖ ਹੈਗਾ ਕੁਝ ਕੁ ਜਿਹੜਾ ਤੁਸੀਂ ਜਰਸੀ ਦਾ ਤੇ ਐਰ ਸ਼ਹਿਰ ਦਾ ਜਿਹੜਾ ਪੱਖ ਲੈ ਸਕਦੇ ਜੀ, ਠੀਕ ਆ।
ਅੱਖਾਂ ਉੱਖਾਂ ਵੇਖੋ ਕਿੱਡੀਆਂ ਸੋਹਣੀਆਂ।
ਅੱਖ ਉੱਖ ਵੇਖੋ, ਆਈਜ਼ ਵੇਖੋ, ਈਅਰ ਜਿਹੜੇ ਕੰਨਾਂ ਦਾ ਸਾਈਜ਼ ਵੇਖ ਸਕਦੇ ਹੋ, ਆਹ ਫੇਸ ਕੁਆਲਿਟੀ ਹੈ, ਠੀਕ ਆ। ਬਾਕੀ ਵਹਿੜੀ ਦਾ ਜਿਹੜਾ ਥਣ ਥੁਣ ਵੀ ਬਹੁਤ ਖੂਬਸੂਰਤ ਲੱਗਾ, ਬਿਲਕੁਲ ਅੱਗੇ ਏ ਆਈ ਦੇ ਕਾਬਲ ਆ। ਹੋਰ ਤੁਸੀਂ ਦੋ ਕੁ ਮਹੀਨੇ ਜਿਹੜਾ ਵੀਰ ਅੱਗੇ ਲੈ ਜਾਊਗਾ, ਦੋ ਕੁ ਮਹੀਨੇ ਸਾਂਭ ਲਓਗੇ ਤੇ ਵਹਿੜ ਜਿਹੜੀ ਆ ਪੂਰੀ ਏ ਆਈ ਦੇ ਕਾਬਲ ਆ, ਠੀਕ ਆ। ਬਾਕੀ ਝੋਲੀ ਝੋਲੀ ਸੋਹਣੀ ਬਣਾਊਗੀ, ਠੀਕ ਆ। ਇਹ ਸ਼ੌਂਕੀ ਵੀਰ ਦੇ ਲਈ ਆ ਵੀ ਜਿਹੜਾ ਕੋਈ ਸ਼ੌਂਕੀ ਵੀਰ ਆ ਜਾਊਗਾ ਖਰੀਦ ਲਊਗਾ, ਠੀਕ ਆ। ਵਹਿੜ ਬਿਲਕੁਲ ਬਣਨ ਦੀ ਤਿਆਰੀ ਦੇ ਵਿੱਚ ਆ, ਕਾਬਲ ਆ, ਏ ਆਈ ਤੁਸੀਂ ਕਰਵਾ ਸਕਦੇ ਜੀ ਲਿਜਾ ਕੇ।
ਆ ਲਓ ਜੀ, ਠੀਕ ਆ। ਤੇ ਅੰਮ੍ਰਿਤ ਭਾਈ, ਇਹ ਤਾਂ ਲੈ ਦੇ ਕੀ ਕਰਦੇ ਫਿਰ?
ਇਹਦਾ ਵੀਰ ਜੀ ਮੁੱਲ ਤੇ ਦਸ ਹਜ਼ਾਰ, ਅੱਠ ਦੀ ਦੇਣੀ।
ਅੱਠ ਕੁ ਦੀ ਦੇਣੀ ਆ।
ਹਾਂਜੀ।
ਠੀਕ, ਅੱਠ ਕੁ ਹਜ਼ਾਰ ਦੀ ਜਿਹੜੀ ਆ ਦੋਸਤੋ ਇਸ ਦੀ ਜਿਹੜੀ ਕੀਮਤ ਹੈਗੀ ਆ, ਪ੍ਰਾਈਜ਼ ਆ ਇਸ ਵੱਛੀ ਦਾ।
ਹਾਂਜੀ ਹਾਂਜੀ।
ਇਹ ਵਹਿੜਾਂ ਵੀਰ ਅੰਮ੍ਰਿਤ ਦੇ ਕੋਲ ਅੱਜ ਚਾਰ ਸੀਗੀਆਂ, ਠੀਕ ਆ। ਇੱਕ ਦੋ ਕੁ ਮਹੀਨੇ ਦੀ ਉੱਚੀ ਵਹਿੜ ਆਪਾਂ ਤੁਹਾਨੂੰ ਦਿਖਾਈ ਆ, ਠੀਕ ਆ।
ਅਠਾਈ ਤਰੀਕ ਦਾ ਟੀਕਾ ਭਰਿਆ ਉਹਦੇ।
ਤੇ ਉਹਦੇ ਥੱਲੇ ਉਹਦੇ ਉਹ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਹੈ, ਠੀਕ ਆ।
ਹਾਂਜੀ ਹਾਂਜੀ। ਪਹਿਲੇ ਨੰਬਰ ਤੇ ਆ ਬੱਚਾ ਉਹਦਾ।
ਆਹ ਬੱਚਾ ਜੀ, ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਬੱਚਾ ਮੇਲ ਕਾਫ, ਦੋ ਮਹੀਨੇ ਦੀ ਉੱਚੀ ਆ, ਠੀਕ ਆ। ਤੇ ਅੱਠ ਕਿਲੋ ਦੁੱਧ, ਅੱਠ ਲੀਟਰ ਦੀ ਜਿਹੜੀ ਤੁਸੀਂ ਚਵਾਈ ਆ, ਘਰ ਵਿਜ਼ਿਟ ਕਰਕੇ ਕਰ ਲਿਓ।
ਹਾਂਜੀ ਹਾਂਜੀ।
ਤੇ ਕਿੰਨੇ ਤਰੀਕ ਦਾ ਟੀਕਾ ਭਰਾਇਆ ਜੀ?
ਵੀਰ ਜੀ ਅਠਾਈ ਤਰੀਕ ਦਾ।
ਅਠਾਈ ਦਾ, ਅਠਾਈ ਫਰਵਰੀ ਦਾ ਜਿਹੜਾ ਦੋਸਤੋ ਟੀਕਾ ਭਰਿਆ ਹੈਗਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਏ ਆਈ ਡਨ ਹੈ, ਚਵਾਈ ਤੁਸੀਂ ਕਰਨੀ ਆ।
ਹਾਂਜੀ ਹਾਂਜੀ।
ਪਸ਼ੂ ਜਿੰਨੇ ਵੀ ਆਪਾਂ ਦਿਖਾਏ ਆ, ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਕ੍ਰੋਸ ਅੰਗ ਦੇ ਵਿੱਚ ਦਿਖਾਈ ਹੈ ਵੈੜ, ਇਹ ਵੀ ਖੂਬਸੂਰਤ ਆ, ਵੀਹ ਦਿਨ ਹਜੇ ਲੈ ਕੇ ਜਾਂਦੀ ਆ। ਤੇ ਜਰਸੀ ਵੀ ਵੈੜ ਖੂਬਸੂਰਤ ਆ। ਜਿਹੜੀ ਚੀਜ਼ ਤੁਹਾਨੂੰ ਪਸੰਦ ਆਈ ਹੋਵੇ ਹੋਵੇਗੀ ਖਾਸ ਤੌਰ ਤੇ ਦੋਸਤੋ, ਉਹਦਾ ਤੁਸੀਂ ਸੌਦਾ ਕਰ ਸਕਦੇ ਹੋ। ਵੀਰ ਅੰਮ੍ਰਿਤ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਵੀਰ ਬੋਲ ਦਈਏ।
ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ।
ਇਕਿਆਸੀ ਚਾਰ ਚੌਂਹਠ,
ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ, ਚੌਵੀ ਛੇ ਉਨੱਤੀ, ਦੋਵਾਂ ਤੇ WhatsApp ਚੱਲਦਾ ਆਪਣਾ।
ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ, ਵੀਰ ਦੇ ਕੋਲ ਜਿੰਨੇ ਐਨੀਮਲ ਸੀਗੇ ਸਾਰੇ ਵਿਕਾਊ ਨੇ ਆ, ਜ਼ਰੂਰ ਖਰੀਦ ਸਕਦੇ ਹੋ।
ਹਾਂਜੀ
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।